ਲਓ ਵੀ ਮਿੱਤਰੋ, ਅੱਜ ਆਪਾਂ ਤਿਆਰ ਹੋਏ ਹਾਂ Canada Day ਦੀ ਪਰੇਡ ਵਾਸਤੇ। ਅੱਜ ਜਾਵਾਂਗੇ ਆਪਾਂ, ਆਪਣੇ ਸਾਰੇ ਪੰਜਾਬੀ ਭਾਈ ਵੀ ਪਹੁੰਚਣਗੇ ਤੇ ਬਲੌਗ ਦੀ ਤਿਆਰੀ ਕੀਤੀ ਅੱਜ ਬਣਾਉਣ ਦੀ। ਬਾਹਰੇ ਮੌਸਮ ਪੂਰਾ ਘੈਂਟ ਹੋ ਗਿਆ। Canada Day ਦੀ ਪਰੇਡ ਤੇ ਚੱਲਾਂਗੇ, ਦੇਖਦੇ ਹਾਂ ਵੀ ਕੀ ਪ੍ਰਬੰਧ ਹੁੰਦੇ ਨੇ ਤੇ ਕੀ ਕੀ ਚੀਜ਼ਾਂ ਹੁੰਦੀਆਂ ਨੇ। ਮਿਲਦੇ ਹਾਂ ਵੀਰੇ। ਚਲੋ। ਦਸਤਾਰਧਾਰੀ ਸਿੰਘ ਬਣਿਆ ਫਿਰਦਾ ਹੈ।
ਪਛਾਣ ਅੱਡੇ ਆਉਂਦੀ ਹੈ ਜੱਟ ਦੀ ਇਕੱਲੇ ਉਹ ਚੋਂ। ਸਾਰਿਆਂ ਚੋਂ ਅੱਡ ਪਛਾਣ ਆ, ਉੱਥੇ ਬੜਾ ਵਿਚਾਲੇ ਖੜਾ ਲੈ ਤੇਰੇ।
ਕਹਿੰਦੇ ਸੈਲੀਬ੍ਰੇਸ਼ਨਾਂ ਚੱਲ ਰਹੀਆਂ ਨੇ, ਸਾਰੇ ਚੌਂਕ ਬੰਦ ਕਰ ਰੱਖੇ ਨੇ ਚੋਬਰਾਂ ਨੇ। ਕਹਿੰਦੇ ਫੌਜੀ ਵੀਰ ਝੋਲੇ ਚੱਕੀ ਫਿਰਦੇ ਨੇ। Canada Day ਆ ਕਹਿੰਦੇ ਅੱਜ ਬਈ, ਗੱਭਰੂ ਮਨਾ ਰਹੇ ਨੇ ਇੱਥੇ।
ਉਸੇ ਯਾਰ ਕਰੀ ਕੀ ਨਾਮ ਹੈ ਟ੍ਰੇਲਰ।
ਹਾਂ, ਝੋਲੇ ਵੰਡਣ ਆਉਣਗੇ, ਆਪਾਂ ਨੂੰ ਦੇਣਗੇ ਮੈਨੂੰ ਲੱਗਦਾ ਝੋਲਾ। ਨਾ, ਆਪਾਂ ਨੂੰ ਨਹੀਂ ਦਿੰਦੇ, ਇਹਦਾ ਜਿਹੜੇ ਬੰਦੇ ਮੰਗਣਗੇ ਉਹਨਾਂ ਨੂੰ ਦੇਣਗੇ। Same to you.
ਉਹ ਤੂੰ ਆਪਦੀ ਤੂੰ ਵੀ ਲਾ ਸਕਦਾ ਸੀਗਾ।
ਗੱਡੀ ਆਪਾਂ ਤਾਂ ਕਾਹਨੂੰ ਲਾਉਣੀ ਆ ਆਪਣੀ ਗੱ- ਕਿੱਥੇ ਹੋਏ?
ਉਹ ਟਰੈਕਟਰ ਨਹੀਂ ਫਸਦਾ।
ਹਾਂ, ਮਗਰ ਆਉਣਗੇ। ਕਹਿੰਦੇ ਭਾਲੂ ਵੀਰ ਹਾਏ ਕਰ ਰਿਹਾ। ਚੱਕ ਦੇ ਫੱਟੇ ਗੱਭਰੂਆਂ ਨੇ ਆ। Same to you. ਉਹ ਵੀਰ ਫੁੱਲਾਂ ਦੀ ਵਰਖਾ ਕਰਨ ਦੀ ਤਿਆਰੀ 'ਚ ਹੈ, ਪਰ ਹਿਸਾਬ ਜੇ ਚ ਨਹੀਂ ਆ ਰਿਹਾ ਵੀ ਕਿੱਥੇ ਜੇ ਕਰਾਂ।
ਉਹ ਗੱਡੀ ਪਾਣੀ ਨੂੰ ਅਗਲਾ।
ਆ ਜੌਂਡੀਅਰ ਲਈ ਆਉਂਦੇ ਨੇ ਗੱਭਰੂ ਮਗਰ। ਜੌਂਡੀਅਰ ਮਹਾਂਦਰਾ ਕਿਹੜੇ ਕਿਹੜੇ ਨੇ ਉਹ ਇਹ?
ਟੋਚਨਾਂ ਦੇ ਮੁਕਾਬਲੇ ਹੋਣਗੇ ਵੀਰੇ ਇੰਟਰਨੈਸ਼ਨਲ ਪੱਧਰ ਤੇ। ਓਏ ਆਹ ਕੀ ਆ ਨਾ ਟਰੈਕਟਰਾਂ ਦੀ ਸਾਈਡ ਤੇ ਦੇਖੀ, ਆਹ ਘੁੰਮਣ ਜਿਹੇ ਵਾਲਾ।
ਇਹ ਇਹੀ ਤਾਂ ਇੰਜਣ ਹੈ, ਇਹੀ ਉਹ ਹੈ।
ਇਹ ਪਤੰਦਰ ਕਿਵੇਂ, ਇਹ ਡਰਾਈਵਰ ਮਗਰ ਦੀ ਚੜਦਾ ਤਾਂ ਖੜਕੀ ਚਲਾਉਂਦਾ ਮੈਨੂੰ ਲੱਗਦਾ। ਗੱਲ ਪੱਕੀ ਐ, ਬੈਠਾ ਨਹੀਂ ਉਹ ਤਾਂ, ਆਹ ਤਾਂ ਖੜੇ। ਅੱਛਾ ਬੈਠਾ ਮਗਰ ਜੰਮੀ ਬੈਠਾ ਤਾਂ ਮਗਰ ਲਹਿਣ ਵਾਲਾ ਹੋਇਆ ਪਿਆ। ਆਹ ਤਾਂ ਪਤੰਦਰ ਜੰਮੀ ਮਗਰ ਹੀ ਬੈਠਾ ਟਾਇਰਾਂ ਤੋਂ। ਉਹਦੇ ਉਹਦੇ ਟਾਇਰ ਜੁੜੀ ਪਏ ਨੇ। ਕਿਸਾਨ ਵੀਰ ਕਹਿੰਦੇ ਜਾ ਰਹੇ ਨੇ। ਆਹ ਘੋੜਿਆਂ ਵਾਲੀ ਪੁਲਿਸ ਆ ਗਈ। ਅਸੀਂ ਤੇ ਕਿਉਂ ਜ਼ੁਲਮ ਕਰਿਆ ਗਿਆ ਵਿਚਾਰੇ ਜਵਾਕੜੇ ਘੋੜੇ ਤੇ।
ਲਿਫਟ ਚੱਕਣ ਨੂੰ ਵੀ ਲਿਫਟ ਲੈਂਦੇ ਆ। ਓਏ ਓਏ ਲਿਫਟ।
ਹੈਂ ਕਿੱਥੇ? ਹਾਂ ਉਹ ਫੌੜਾ ਲਈ ਖੜਾ, ਜੇ ਲਿੱਦ ਕਰੂ ਨਾਲ ਦੀ ਨਾਲ ਚੱਕ ਦੇਣਗੇ।
ਉਹ ਉਹਦੇ ਪਿੱਛੇ ਉਹ ਮਸ਼ੀਨਾਂ ਵੀ
ਹਾਂ ਉਹ ਇੱਕ ਰੈਨਾ ਵੀ ਨੇ।
ਉਹਦੇ ਆਪਣੇ ਵਾਲੇ ਕੁੜਤੇ ਐਵੇਂ ਪਾਈ ਆਉਂਦੇ
ਆਪਣੇ ਵਾਲੀ ਪਾਰਟੀ ਤਾਂ ਉਹ ਮਗਰ ਰਹਿ ਗਈ, ਆਉਂਦੇ ਨੇ। ਸਫਾਈ ਪਸੰਦ ਬੰਦੇ ਨੇ, ਦੇਖ ਲਿੱਦ ਕਰੀ ਘੋੜੇ ਨੇ ਚੱਕ ਕੇ ਨਾਲ ਦੀ ਨਾਲ ਕ੍ਰੈਨ ਚ। ਐ this is Canada ਮੇਰੇ ਮਿੱਤਰੋ। ਆਪਣੇ ਵਾਲਾ ਫੋਸ ਨੂੰ ਵੜ ਦਿੰਦੀ ਮਗਰਲੀ ਪਾਰਟੀ ਸਾਰੀ।
ਆ ਰੇ ਆ
ਐਂਟੀਕ ਗੱਡੀਆਂ ਨੇ ਨਾ ਇਹ।
ਵੰਡਦੇ ਵੀ ਨੇ ਆਪਣੇ ਦਾ ਕੁਛ ਆਪਣੇ ਯਾਰ,
ਇਹ ਕਹਿੰਦੇ ਆ ਗਿਆ ਖਾਲਸਾ ਜੀ ਆਪਣੇ ਵਾਲੇ।
ਆਪਣੇ ਵਾਲੇ ਵੰਡਣ ਲੱਗ ਰਹੇ ਨੇ। ਹਾਂ
ਹਾਂ ਸਮਾਨ ਵੰਡਦੇ ਨਾਲ ਬਾਬੇ ਜਾ ਰਹੇ ਨੇ ਆਪਣੇ।
ਸਮਾਰ ਕੇ ਕਰੋ ਜੀ ਬਾਏ।
ਮੁੱਖ ਸੇਵਾਦਾਰ ਹੋ ਗਏ ਤੁਸੀਂ ਤਾਂ। ਬਾਈ ਬਿਸਕੁਟ ਦੇਣ ਆਇਆ।
ਫਰੂਟੀ ਪ੍ਰਾਪਤ ਕੀਤੀ ਆ ਕਹਿੰਦੇ ਗੱਭਰੂਆਂ ਨੇ।
ਬੜਾ ਕੀ ਮਾਸੀ ਕਿੱਥੇ ਆ?
ਕਿ ਗੱਡੀ 'ਚ ਬੈਠੇ ਨੇ?
ਉਹ ਦੇ ਸਾਹਮਣੇ ਮਾਸੀ ਆ।
ਅੱਛਾ, ਆਪਣੇ ਬੁੜੀਆਂ ਕਿਹੜਾ ਘੱਟ ਨੇ, ਝੰਡੇ ਦੇ ਕਿਹੜੇ ਹਿਸਾਬ ਨਾਲ ਲਿਆ ਰਹੀਆਂ ਨੇ।
ਜੱਪੇ, ਓ ਜੱਪੇ ਜੱਪੇ,
ਸ਼ੱਕ ਵੀ
ਆਓ ਚੱਲੀਏ।
ਚੱਲਦੇ ਆ, ਖੜ ਜਾ, ਗਾਹਾਂ ਤਾਂ ਦੇਖ ਲਿਓ, ਕਿਸ਼ਤੀਆਂ ਲਈ ਆਉਂਦੇ ਨੇ ਬੰਦੇ, ਉਹ ਕੰਬਾਈਨਾਂ ਲਈ ਆਉਂਦੇ ਨੇ, ਖੜ ਜਾ, ਦੇਖ ਕੇ ਚੱਲਾਂਗੇ ਹੁਣ ਆਪਾਂ ਸਾਰਾ, ਉਰੇ ਖੜ ਤਾਂ ਗਏ।
ਪੀਟਰ ਬੈਲਟ ਲਾ ਸਕਦੇ ਅਸੀਂ।
ਹਾਂ, ਪੀਟਰ ਬੈਲਟ ਉਹ ਲਾਇਆ ਹੋਇਆ ਪਿੱਛੇ ਦੇਖ। ਆ ਤਾਂ ਆਪਣੇ ਵਾਲੀ ਚੱਲ ਰਹੇ ਨੇ ਬਾਬੇ ਬਾਬੇ ਹੈ
ਉਹ ਪਾਣੀ ਪਾ ਦੇਣਗੇ ਭੈਣ ਯਾਰ, ਇਹ ਪਾਣੀ ਪਾ ਦੇਣਗੇ।
ਨਾ, ਪਾਣੀ ਕਾਹਨੂੰ ਪਾਉਂਦੇ ਨੇ, ਆਪਣੇ ਤੇ ਨਹੀਂ ਪਾਉਂਦੇ। ਆ ਪਚਕਾਰੀਆਂ ਚਲਾ ਰਹੇ ਨੇ ਗੱਭਰੂ। ਚੱਕ ਦੋ ਫੱਟੇ ਪੁੱਤ, ਪਾ ਦੋ ਪਾਣੀ। ਐ
ਚਲ ਆ ਜਾ, ਸਾਰਾ ਦਿਨ ਹੀ ਚੱਲਣਾ ਹੈ, ਆਪਾਂ ਉਹਦੇ ਨਾਲ ਤੇ ਕਰਾ ਦਈਏ ਦੋ ਮਿੰਟਾਂ
ਚੱਲਦੇ ਆ, ਕੋਈ ਨਾ, ਖੜ ਜਾ ਤਾਂ ਦੇਖ ਲਿਆ। Happy Canada Day. ਐ ਪਚਕਾਰੀਆਂ ਚਲਾਉਂਦੇ ਨੇ ਗੱਭਰੂ, ਪੁਲਿਸ ਵਾਲੇ ਵੀ ਫੱਟਰ ਛੱਡੀ ਜਾਂਦੇ ਨੇ ਇਹ। ਕਹਿੰਦੇ ਗੱਭਰੂ ਕਾਰ ਸ਼ੋਅ ਤੇ ਪਹੁੰਚੇ ਨੇ, ਫੁੱਲ ਮਾਹੌਲ ਬਣਿਆ ਹੋਇਆ। ਉੱਨੀ ਸੌ ਉਨਾਹਠ ਤਕੜੀਆਂ ਨੇ ਗੱਡੀਆਂ।
ਕਿਆ ਕਿਉਂ ਕਰਦਾ ਯਾਰ।
ਹੂੰ, ਆਹ ਕਿਹੜੀ ਆ? ਉਹ ਉੱਨੀ ਸੌ ਸੱਤਰ ਮਾਡਲ,
ਉੱਨੀ ਸੌ ਤੇਈ ਮਾਡਲ,
ਉੱਨੀ ਸੌ ਤੇਈ ਮਾਡਲ ਆ ਹਨਾ।
ਅਠਾਈ।
ਆ ਜਮੀ ਪੁਰਾਣੀ ਆ ਕੋਈ।
ਸੱਤਰ ਹੈ।
ਆਪਣੇ ਆਪਣੇ ਲਾ ਦੇ ਆਪਣੇ ਲਾਉਣੀ ਦੀ।
ਗਾਇਸ ਕਹਿੰਦੇ ਗੋਲ ਗੱਪੇ ਖਾਣ ਵਾਸਤੇ ਬੁਲਾ ਰਹੀ ਆ ਪਾਰਟੀ। ਵਾਹ, ਸਟਾਲਾਂ ਲਾਈਆਂ ਨੇ ਪੂਰੀਆਂ ਕਹਿੰਦੇ। ਲਿਆ ਵੀ ਦੋ ਪਲੇਟ, ਦੋ ਪਲੇਟ।
ਲਵਾਉਣੀਆਂ ਦੋ ਪਲੇਟਾਂ ਤੁਹਾਡੀਆਂ।
ਆ ਗਿਆ, ਆ ਗਿਆ।
ਪਕੌੜਿਆਂ ਦੀ ਰੇਹੜੀ ਲਾ ਲੈਂਦੇ।
ਹਾਂ ਓਏ, ਬਿਜ਼ਨਸ ਵਧੀਆ ਚੱਲਦਾ ਆਪਣਾ। ਪਾਰਟੀ ਰੇੜੀ ਤੇ ਖੜੀ ਹੈਗੀ ਮੈਂਗੋ ਲੱਸੀ ਪੀਣ ਵਾਸਤੇ। ਕਹਿੰਦੇ ਸਰਦੂਲ ਸਿਕੰਦਰ ਦਾ ਖਾੜਾ ਲੱਗੂ ਇੱਥੇ, ਉਹ ਖੜਾ ਹੈ। ਕਹਿੰਦੇ ਕੁੜੀ ਨੇ ਸੱਤਵਾਂ ਸੁਰ ਲਾਤਾ, ਰੱਬ ਵੀ ਬੱਦਲ ਲਈ ਆਇਆ ਥੱਲੇ, ਉੱਪਰਲਾ ਸੁਰ ਹੀ ਲਾਤਾ ਰੱਬ ਨੇ, ਮੀਂਹ ਦਾ ਤਿਆਰੀ ਕਰਤੀ।